ਦੀਵਾਲੀ ਦਾ ਤਿਉਹਾਰ ਆ ਤਾਂ ਪੂਰੇ ਮੁਲਕ ਦੇ ਵਿੱਚ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪਰ ਕਿਹਾ ਜਾਂਦਾ ਕਿ ਦੀਵਿਆਂ ਦੀ ਦੀਵਾਲੀ ਹੁੰਦੀ ਹੈ ਤੇ ਦੀਵੇ ਜਿਹੜੇ ਕਿਵੇਂ ਬਣਦੇ ਹੈਗੇ ਨੇ, ਕਿੰਨੀ ਮਿਹਨਤ ਲੱਗਦੀ ਹੈ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ। ਗੁਲਕਾਂ, ਗਮਲੇ ਇਹ ਕਿਵੇਂ ਤਿਆਰ ਹੁੰਦੇ ਨੇ, ਇਹ ਅਸੀਂ ਪੂਰੀ ਤੁਹਾਨੂੰ ਅੱਜ ਪੂਰਾ ਇਹ ਦਿਖਾਵਾਂਗੇ ਪ੍ਰੋਸੈਸ ਕਿ ਆਖਰ ਕਿਸ ਤਰ੍ਹਾਂ ਇਹ ਚੀਜ਼ਾਂ, ਮਿੱਟੀ ਦੇ ਜਿਹੜੇ ਬਰਤਨ ਨੇ, ਭਾਵੇਂ ਗਮਲੇ ਨੇ, ਭਾਵੇਂ ਉਹ ਪਲੇਟਾਂ ਹੈਗੀਆਂ ਨੇ, ਭਾਵੇਂ ਉਹ ਗੁੱਲਕ ਹੋਣ, ਉਹ ਕਿਵੇਂ ਤਿਆਰ ਹੁੰਦੇ ਨੇ, ਅੱਜ ਅਸੀਂ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ। ਜਿਸ ਮਿੱਟੀ ਦੇ ਉੱਪਰ ਮੈਂ ਖੜੀ ਹਾਂ ਨਾ, ਇਹ ਮਿੱਟੀ ਤੁਹਾਨੂੰ ਦਿਖਾ ਰਹੇ ਹਾਂ, ਇਹ ਚੀਕਣੀ ਮਿੱਟੀ ਹੈ। ਇਸੇ ਮਿੱਟੀ ਤੋਂ ਹੀ ਜਿਹੜਾ ਹੈਗਾ ਪੂਰਾ ਮਿੱਟੀ ਦੇ ਜਿਹੜੇ ਦੀਵੇ ਨੇ, ਗੁੱਲਕ ਨੇ, ਪਲੇਟਾਂ ਇਹ ਤਿਆਰ ਹੁੰਦੀਆਂ ਨੇ। ਇਹ ਚੀਕਣੀ ਮਿੱਟੀ ਇਹਨੂੰ ਕਿਹਾ ਜਾਂਦਾ ਹੈ। ਚੀਕਣੀ ਮਿੱਟੀ ਇਹ ਜਿਹੜੀ ਕਿ ਮਿੱਟੀ ਚੀਕਣੀ ਨੂੰ ਕੁੱਟ ਕੇ ਉਸ ਤੋਂ ਬਾਅਦ ਪੂਰਾ ਪ੍ਰੋਸੈਸ ਹੁੰਦਾ ਹੈ। ਕਿਵੇਂ ਬਣਾਇਆ ਜਾਂਦਾ ਇਹ ਵੀ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਸਿੱਧਾ ਬਾਈ ਹੋਣੀ ਅੰਦਰ ਬਹੁਤ ਸਾਰਾ ਸਮਾਨ ਬਣਾ ਰਹੇ, ਉਹਨਾਂ ਦੇ ਨਾਲ ਵੀ ਅਸੀਂ ਤੁਹਾਨੂੰ ਮਿਲਾਉਂਦੇ ਹਾਂ। ਚੱਲਦੇ ਹਾਂ ਅੰਦਰ ਕਿ ਕਿਸ ਤਰ੍ਹਾਂ ਪੂਰਾ ਜਿਹੜਾ ਇਹ ਸਮਾਨ ਤਿਆਰ ਕੀਤਾ ਜਾਂਦਾ ਹੈ। ਤਾਂ ਗੁੱਲਕ ਦੇਖੋ ਤੁਸੀਂ ਕਿੰਨੀ ਸੋਹਣੇ ਤਰੀਕੇ ਦੇ ਨਾਲ ਬਾਈ ਦੇ ਵੱਲੋਂ ਜਿਹੜੀ ਇਹ ਤਿਆਰ ਕੀਤੀ ਜਾ ਰਹੀ ਆ। ਤਾਂ ਮਿੱਟੀ ਦੀ ਤੁਸੀਂ ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣਾਈ ਜਾ ਰਹੀ ਆ। ਤਾਂ अंकल, कितना टाइम लगता है इसको?
इसमें कई प्रोसेस होते हैं।
जैसे मिट्टी, सबसे पहले मिट्टी कौन सी?
चिकन मिट्टी होती है।
ठीक है जी।
चिकन मिट्टी मंगाई जाती है, वो उसको सुखाएंगे, फोड़ेंगे, बारीक करेंगे, फिर भिगोएंगे, फिर ये तैयार करके ऐसे फिर जाके बनता है सामान।
हाँ जी।
फिर उसको सूखेगा, जब जाके पकेगा।
भिगोने कितने टाइम भिगो के रखते हो?
12 घंटे।
12 घंटे। उसके बाद ये पूरी फिर उसको आप पूरा सेट करते हो ना, उसके बाद ये बना। और इसको क्या बोलते हैं अंकल जी?
चाक।
चाक। तो और दिन में कितने बना लेते हो गुल्लक?
मैं आती है 100-150।
100-150 बना लेते हो ना। और ये सूखने में कितना टाइम लगेगा?
एक हफ्ता।
एक हफ्ता लगेगा पूरा सूखने में, ठीक है। और जो ये आप चलती कैसे, आप थोड़ा सा बता दोगे?
ये बिजली से ही चल रही है। बिजली से चलेगी, मोटर लगा रखी है बेल्ट लगा रखी है, बैरिंग है, बिजली के तार लगाएंगे तो चलेगी मोटर।
जी। कितना टाइम हो गया अंकल कोई आपको करते ये?
सारी उम्र ही होगी हमें तो।
तब इतनी प्रैक्टिस है, जैसे आप धीरे से जैसे ये थ्रेड से निकाल रहे हो, धागे से एकदम रख रहे हो, तो जैसे टूटने का भी डर नहीं, क्योंकि प्रैक्टिस होगी आपको ना।
बिल्कुल प्रैक्टिस है, प्रैक्टिस के बगैर तो काम ही नहीं कर सकते जी।
कितनी पीढ़ियाँ आपकी ये सब काम कर रहे हैं?
पता ही नहीं, पीढ़ियाँ तो गिनती में ही नहीं है, सारी पीढ़ियाँ यही काम कर रही हैं।
तो अंकल जी, कहाँ से लेके आते हो मिट्टी?
मिट्टी पंजाब से।
पंजाब से आती है।
पंजाब।
और जैसे आप मार्केट में देते होगे, है ना, ये कितने में बिक जाती है फिर आपके ये आगे?
या 10 रुपये में बिकती है सारी।
इतनी में 10 में, जैसे आप बोल रहे हो 12 घंटे सूखने में लग गए और 10 रुपये में बिकेगी आगे।
10 रुपये में।
और जो पेंट वगैरह वो आप खुद करते हो या फिर वो मार्केट में करवाते हो?
मार्केट में करवाते हैं अब तो, हमारा टाइम ही नहीं है।
जैसे आप गुल्लक बना रहे हो और जो और क्या क्या चीज़ें यहाँ पे बनाते हो आप?
हर तरह का मटेरियल बनता है, गमले, गुल्लक, प्लेटें, दीवा, सब कुछ बनता है।
जैसे आपका वो जो काम है ये सिर्फ दिवाली के टाइम पे चलता है या फिर आप आगे पीछे आपका चलता रहता है?
चलता रहता है।
दिवाली में ज़्यादा बढ़ता है या फिर अच्छा?
दिवाली पे बढ़ता है, दिवाली पे ज़्यादा हो जाता है।
ਤਾਂ ਤੁਸੀਂ ਦੇਖੋ ਬਾਈ ਹੋਰੇ ਕਿੱਡੇ ਸੋਹਣੇ ਤਰੀਕੇ ਦੇ ਨਾਲ ਚੱਕ ਦੇ ਉੱਪਰ ਪੂਰੀ ਇੱਕ ਗੋਲਕ ਜਿਹੜੀ ਆ ਤਿਆਰ ਕੀਤੀ ਜਾ ਰਹੀ ਹੈ। ਸਾਡੇ ਹੁੰਦੇ ਹੁੰਦੇ ਬਾਈ ਨੇ ਮੈਨੂੰ ਲੱਗਦਾ ਪੰਜ ਬਣਾ ਦਿੱਤੀਆਂ ਤੇ ਸਾਨੂੰ ਸ਼ਾਇਦ 5 ਮਿੰਟ ਵੀ ਨਹੀਂ ਹੋਏ ਹੋਣੇ ਖੜੇ। ਤਾਂ ਬਹੁਤ ਸੋਹਣੇ ਸਮੇਂ ਦੇ ਵਿੱਚ ਇਹ ਪੂਰੀ ਜਿਹੜੀ ਹੈ ਇਹ ਬਣਾ ਰਹੇ। ਤੁਸੀਂ ਵੇਖੋ ਕਿੰਨੀ ਸਫਾਈ ਹੁੰਦੀ ਹੈ, ਕਿਉਂਕਿ ਕਹਿੰਦੇ ਸਾਡੀ ਉਮਰਾਂ ਹੀ ਲੰਘ ਗਈਆਂ ਇਹ ਕੰਮ ਦੇ ਉੱਪਰ, ਇਸ ਕਰਕੇ ਸਾਨੂੰ ਬਹੁਤ ਤਜਰਬਾ। ਦੇਖੋ ਸਾਹਮਣੇ ਥੋੜੇ ਡਿਜ਼ਾਈਨ ਵੀ ਜਿਹੜਾ ਬਾਈ ਨੇ ਪੂਰਾ ਪਾਇਆ ਉੱਪਰ, ਨਿੱਕਾ ਨਿੱਕਾ ਕਰਕੇ ਇੱਕ ਡਿਜ਼ਾਈਨ ਵੀ ਜਿਹੜਾ ਹੈਗਾ ਉਹ ਪਾਇਆ। ਤਾਂ ਤੁਸੀਂ ਵੇਖੋ ਕਿੱਡੇ ਸੋਹਣੇ ਤਰੀਕੇ ਦੇ ਨਾਲ ਪੂਰਾ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਰੱਖਿਆ ਗਿਆ। ਤਾਂ ਕਿੰਨੀ ਮਿਹਨਤ ਲੱਗਦੀ ਹੈ। ਬਾਈ ਨੇ ਦੱਸਿਆ ਕਿ ਤੁਸੀਂ ਪੰਜਾਬ ਤੋਂ ਮਿੱਟੀ ਲੈ ਕੇ ਆਉਂਦੇ, ਪਹਿਲਾਂ ਚੀਕਣੀ ਮਿੱਟੀ, ਉਸ ਤੋਂ ਬਾਅਦ ਭਿਉਂ ਕੇ ਰੱਖਦੇ ਹਾਂ 12 ਘੰਟੇ, ਫਿਰ ਉਹਨੂੰ ਪ੍ਰੋਪਰ ਇੱਕ ਪੇਸਟ ਦੇ ਹਿਸਾਬ ਨਾਲ ਜਿਹੜਾ ਬਣਾਇਆ ਜਾਂਦਾ, ਤਿਆਰ ਕੀਤਾ ਜਾਂਦਾ, ਉਸ ਤੋਂ ਬਾਅਦ ਜਾ ਕੇ ਪ੍ਰੋਸੈਸ ਚੱਲਦਾ। ਬਣਾਉਣ ਤੋਂ ਬਾਅਦ ਵੀ 12 ਘੰਟੇ ਸੁੱਕਣ 'ਤੇ ਲੱਗਦੇ ਨੇ, 12 ਦਿਨ ਸੁੱਕਣ 'ਤੇ। ਉਸ ਤੋਂ ਬਾਅਦ ਕਹਿੰਦੇ ਸਾਡੀ ਸਿਰਫ 10 ਰੁਪਏ ਦੇ ਵਿੱਚ ਜਿਹੜੀ ਗੁੱਲਕ ਜਿਹੜੀ ਹੈ ਉਹ ਮਿਲਦੀ ਹੈ। ਤੇ ਜੇ ਅਸੀਂ ਮਾਰਕੀਟ ਦੇ ਵਿੱਚ ਜਾਵਾਂਗੇ ਸ਼ਾਇਦ ਸਾਨੂੰ ਮੈਨੂੰ ਲੱਗਦਾ 50 ਤੋਂ ਘੱਟ ਨਹੀਂ ਮਿਲਦੀ ਹੋਣੀ ਹੈ ਨਾ?
50 ਤੋਂ ਘੱਟ ਨਹੀਂ ਮਿਲਦੀ।
ਤਾਂ 50 ਰੁਪਏ ਦੀ ਅਸੀਂ ਕਹਿ ਸਕਦੇ ਸਾਨੂੰ 50 ਤੋਂ ਘੱਟ ਇਹ ਗੁੱਲਕ ਜਿਹੜੀ ਨਹੀਂ ਮਿਲਦੀ, ਪਰ ਇਹਨਾਂ ਦੀ ਮਿਹਨਤ ਸਿਰਫ ਕਿੰਨੀ ਮਿਹਨਤ ਲੱਗਦੀ ਤੁਸੀਂ ਵੇਖੋ, 10 ਰੁਪਏ ਦੇ ਪਿੱਛੇ ਪੂਰਾ ਕਿੱਡਾ ਵੱਡਾ ਪ੍ਰੋਸੈਸ ਹੈ। ਤਾਂ ਦੇਖੋ ਇਹ ਮਿਹਨਤ ਨੂੰ ਸਲਾਮ ਹੈ ਇਹਨਾਂ ਦੇ ਨੂੰ, ਕਿਉਂਕਿ ਕਿੰਨਾ ਸਮਾਂ ਕੱਟ ਕੇ ਜਿਹੜਾ ਹੈ ਪੂਰਾ ਇਹ ਗੁੱਲਕ ਨੂੰ ਤਿਆਰ ਕਰਦੇ ਆ। ਤੁਸੀਂ ਦੇਖੋ ਕਿੱਡੀ ਸੋਹਣੀ ਸਫਾਈ ਹੈ, ਸਫਾਈ ਦੇਖੋ ਤੁਸੀਂ ਕਿੱਡੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਹੈ ਇਹ ਬਣਾ ਰਹੇ ਨੇ। ਹੋਰ ਵੀ ਕੁਝ ਬਣਾਉਂਦੇ ਇਹਦੇ ਉੱਪਰ ਜਾਂ ਗੁੱਲਕ ਜਾਂ ਕੁਝ ਹੋਰ ਵੀ ਹੈ?
फिलहाल गुल्लक ही है, ऑर्डर है ना, ये देना है।
ਤਾਂ ਦੇਖੋ ਕਿੱਡੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਇਹ ਬਣਾਈ ਜਾ ਰਹੀ ਹੈ। ਤਾਂ ਹੋਰ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਇਹਨਾਂ ਨੇ ਇਸ ਚੱਕ ਦੇ ਉੱਪਰ ਜਿਹੜੀਆਂ ਬਣਾਈਆਂ ਹੋਈਆਂ। ਇਹ ਕਾਹਦਾ ਬਣਿਆ ਹੋਇਆ ਜੀ?
लोहे का डेग चूल्हा है।
ਠੀਕ। ਤੁਸੀਂ ਦੇਖੋ ਇੱਧਰ ਮਿੱਟੀ ਵੀ ਬਾਈ ਨੇ ਰੱਖੀ ਹੋਈ ਹੈ, ਨਾਲ ਨਾਲ ਮਿੱਟੀ ਵਰਤ ਕੇ ਨਾਲ ਨਾਲ ਹੀ ਜਿਹੜਾ ਇਹ ਪੂਰੇ ਗੋਲਕ ਤਿਆਰ ਕੀਤੇ ਜਾ ਰਹੇ ਨੇ। ਪਿੱਛੇ ਵੀ ਤੁਹਾਨੂੰ ਦਿਖਾ ਰਹੇ ਆ।
ਤਾਂ ਛੋਟੇ ਛੋਟੇ ਬੱਚੇ, ਤੁਸੀਂ ਵੇਖੋ ਕਿੱਡੇ ਸੋਹਣੇ ਬਾਈ ਨੇ ਸਾਰੀਆਂ ਬਣਾ ਕੇ ਤਿਆਰ ਕੀਤੀਆਂ ਹੋਈਆਂ। ਇਹ ਜਿਹੜੇ ਤੁਸੀਂ ਤਿਆਰ ਕੀਤੀਆਂ ਹੋਈਆਂ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਸ਼ੁਰੂ ਕੀਤੇ ਹੋਏ ਤੁਹਾਨੂੰ?
ਇਹ ਤਾਂ 4 ਦਿਨ ਹੋ ਗਏ ਜੀ।
4 ਦਿਨਾਂ 'ਚ ਤੁਸੀਂ ਇੰਨੀਆਂ ਬਣਾ ਲਈਆਂ ਇਹ? ਤਾਂ 4 ਦਿਨਾਂ ਵਿੱਚ ਤੁਸੀਂ ਵੇਖੋ, ਤੁਹਾਨੂੰ ਗਿਣਤੀ ਦਿਖਾ ਰਹੇ ਹਾਂ ਅਸੀਂ ਕਿੱਡੀ ਗਿਣਤੀ ਹੈ। ਇਹ 4 ਦਿਨਾਂ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਜਿਹੜੀ ਪੂਰੀਆਂ ਗੁਲਕਾਂ ਬਣਾਈਆਂ ਜਾ ਰਹੀਆਂ ਨੇ। ਕਿੱਡੇ ਸੋਹਣੇ ਕਟੋਰੇ, ਮਿੱਟੀ ਦਾ ਹਰ ਇੱਕ ਚੀਜ਼ ਕਹਿੰਦੇ ਬਣਾ ਰਹੇ ਆ। ਕਹਿੰਦੇ ਸਾਡਾ ਕੰਮ ਹੀ ਇਹੀ ਹੈ, ਪਰ ਜਦੋਂ ਤਿਉਹਾਰਾਂ ਦਾ ਦਿਨ ਹੁੰਦਾ, ਜਿਵੇਂ ਦੀਵਾਲੀ ਦਾ ਦਿਨ ਹੁੰਦਾ, ਕਹਿੰਦੇ ਉਦੋਂ ਜਿਹੜਾ ਸਾਰਾ ਕੰਮ ਥੋੜ੍ਹਾ ਜ਼ਿਆਦਾ ਵੱਧ ਵੀ ਜਾਂਦਾ ਤੇ ਝੱਲ ਵੀ ਪੈਂਦਾ। ਤੁਸੀਂ ਵੇਖੋ, ਸਭ ਤੋਂ ਸੋਹਣੀ ਗੱਲ ਕਿ ਮਹਿਜ਼ 10 ਰੁਪਏ ਦੇ ਵਿੱਚ ਹੀ ਜਿਹੜੀ ਹੈ ਇਹਨਾਂ ਦੀ ਅੱਗੇ ਵਿਕਣੀ ਹੈ। ਉਸ ਤੋਂ ਬਾਅਦ ਇਹ ਪੇਂਟ ਹੋਣਾ ਤੇ ਮਾਰਕੀਟ 'ਚ ਜਾ ਕੇ ਤਾਂ ਉਹੀ ਰੇਟ ਜਿਹੜਾ ਹੈਗਾ ਦੁੱਗਣਾ ਤਿੱਗਣਾ ਜਿਹੜਾ ਉਹ ਹੋ ਜਾਂਦਾ। ਕਿੱਡੀ ਸੋਹਣੀ ਤਸਵੀਰ, ਕਿੰਨੀ ਮਿਹਨਤ ਹੈ, ਇਹਨਾਂ ਦੀ ਮਿਹਨਤ ਨੂੰ ਸਲਾਮ ਹੈ। ਦੇਖੋ ਜਿਹੜਾ ਇੰਨਾ ਸਮਾਂ ਇਹਨਾਂ ਦੇ ਉੱਤੇ ਲੱਗ ਜਾਂਦਾ। ਤਾਂ ਦੇਖੋ ਇਹ ਤਸਵੀਰ, ਕਿੱਡੀ ਸੋਹਣੀ ਤਸਵੀਰ, ਬੜੀ ਮਿਹਨਤ ਇਹਨਾਂ ਗੁਲਕਾਂ ਤੇ ਲਾਈ। ਆਪਾਂ ਤੁਹਾਨੂੰ ਦਿਖਾਇਆ ਪ੍ਰੋਸੈਸ। ਉਹ ਪਿੱਛੇ ਮਿੱਟੀ ਵੀ ਜਿਹੜੀ ਕੁੱਟ ਰਹੇ ਨੇ, ਤੁਹਾਨੂੰ ਉਹ ਵੀ ਅਸੀਂ ਦਿਖਾ ਦਿੰਦੇ ਆ। ਮਿੱਟੀ ਕੁੱਟੀ ਜਾ ਰਹੀ ਹੈ, ਉਹੀ ਚੀਕਣੀ ਮਿੱਟੀ ਹੈ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਕਿ ਚੀਕਣੀ ਮਿੱਟੀ ਨੂੰ ਅਸੀਂ ਕਿਵੇਂ ਕੁੱਟਦੇ ਹਾਂ, ਕੁੱਟ ਕੇ ਉਸ ਤੋਂ ਬਾਅਦ ਇਹਨੂੰ ਭਿਉਂਦੇ ਹਾਂ, 12 ਘੰਟੇ ਭਿਉਂ ਕੇ ਰੱਖਦੇ ਹਾਂ, ਉਸ ਤੋਂ ਬਾਅਦ ਜਾ ਕੇ ਸਾਡੀ ਜਿਹੜੀ ਹੈ ਅੱਗੇ ਅਸੀਂ ਇਹਨੂੰ ਵਰਤੋਂ 'ਚ ਲਿਆਉਣਾ। ਤੁਸੀਂ ਵੇਖੋ ਆਸੇ-ਪਾਸੇ ਤੁਹਾਨੂੰ ਅੱਗੇ ਪਿੱਛੇ ਪੂਰੀ ਮਾਰਕੀਟ ਹੀ ਜਿਹੜੀ ਹੈ ਬਣੀ ਹੋਈ ਹੈ। ਇਹ ਪਿੱਛੇ ਸਾਰੇ ਜਿਹੜੇ ਨੇ ਇਹ ਦੀਵੇ ਬਣਾ ਰਹੇ ਨੇ। ਘੁਮਾਰ ਕਲੋਨੀ ਇਹ ਚੰਡੀਗੜ੍ਹ ਦੀ, ਜਿੱਥੇ ਅਸੀਂ ਪਹੁੰਚੇ ਹੋਏ ਹਾਂ। ਤੁਸੀਂ ਵੇਖੋ ਇਹ ਚੀਕਣੀ ਮਿੱਟੀ ਹੈ, ਇਹ ਕੁੱਟ ਕੇ ਰੱਖੀ ਹੋਈ ਹੈ ਇਹਨਾਂ ਨੇ। ਇਹਨੂੰ ਹੋਰ ਵੀ ਬਰੀਕ ਕੀਤਾ ਜਾਊਗਾ, ਪੂਰਾ ਚੂਰਾ ਕੀਤਾ ਜਾਊਗਾ, ਉਸ ਤੋਂ ਬਾਅਦ ਇਹਨੂੰ ਭਿਉਂ ਕੇ ਰੱਖਿਆ ਜਾਊਗਾ 12 ਘੰਟੇ। 12 ਘੰਟੇ ਭਿਉਣ ਤੋਂ ਬਾਅਦ ਜਾ ਕੇ ਜਿਹੜਾ ਇਹ ਵਰਤੋਂ ਦੇ ਵਿੱਚ ਆਊਗੀ। ਉਸ ਤੋਂ ਬਾਅਦ ਪੂਰਾ ਚੀਕਣਾ ਕਰਕੇ ਇਹਨਾਂ ਨੂੰ ਅੱਗੇ ਜਾ ਕੇ ਜਿਹੜਾ ਇਹ ਪੂਰਾ ਬਣਾਇਆ ਜਾਏਗਾ। ਤਾਂ ਤੁਸੀਂ ਵੇਖੋ ਆ ਪੂਰਾ ਪੇਸਟ ਜਿਹਾ ਬਣਾ ਕੇ ਇਹਨਾਂ ਨੇ ਰੱਖ ਰੱਖਿਆ। ਇਸ ਤੋਂ ਬਾਅਦ ਵੀ ਅੱਗੇ ਭਿਉਂ ਕੇ ਰੱਖੀ ਹੋਈ ਹੈ ਸ਼ਾਇਦ ਆ ਪੂਰੀ। ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹ ਪੂਰੀ ਭਿਉਂ ਕੇ ਰੱਖੀ ਹੋਈ ਹੈ ਮਿੱਟੀ, ਪੂਰੀ ਚੂਰਾ ਕਰਕੇ ਇਹਨਾਂ ਨੇ ਪਹਿਲਾਂ ਇਦਾਂ ਦਾ ਬਣਾਇਆ। ਤਾਂ ਉਹ ਦੇਖੋ ਇਹ ਆਹ ਵਾਲੀ ਮਿੱਟੀ ਜਿਹੜੀ ਹੈ ਇਹ ਜ਼ਿਆਦਾ ਵਰਤੋਂ ਕਰ ਰਹੇ ਨੇ। ਇਹ ਮਿੱਟੀ ਹੈ ਜਿਹੜੀ ਕਹਿੰਦੇ ਪੰਜਾਬ ਤੋਂ ਅਸੀਂ ਲੈ ਕੇ ਆਉਂਦੇ ਹਾਂ, ਪੰਜਾਬ ਤੋਂ ਇਹ ਮਿੱਟੀ ਜਿਹੜੀ ਹੈ ਲੈ ਕੇ ਆਉਂਦੇ ਨੇ। ਤਾਂ ਗਮਲੇ ਵੀ ਪੂਰੇ ਇੱਥੇ ਤਿਆਰ ਜਿਹੜੇ ਨੇ ਉਹ ਹੋ ਰਹੇ ਨੇ। ਗਮਲੇ, ਗੁੱਲਕ, ਮਿੱਟੀ ਦੀ ਬਣੀ ਹਰ ਇੱਕ ਚੀਜ਼ ਜਿਹੜੀ ਹੈ ਉਹ ਇੱਥੇ ਹੀ ਜਿਹੜੀ ਬਣਾਈ ਜਾ ਰਹੀ ਹੈ। ਤਾਂ ਅਸੀਂ ਮਿੱਟੀ ਦਾ ਤੁਹਾਨੂੰ ਦਿਖਾਉਂਦੇ ਹਾਂ ਪ੍ਰੋਸੈਸ ਜਿਹੜਾ ਪਿੱਛੇ ਬਾਈ ਹੋਣਾਂ ਦੇ ਵੱਲੋਂ ਮਿੱਟੀ ਜਿਹੜੀ ਕੁੱਟੀ ਜਾ ਰਹੀ ਹੈ, ਕਿਵੇਂ ਪੂਰਾ ਕਿੰਨਾ ਸਮਾਂ ਲੱਗਦਾ ਹੋਊਗਾ ਇਹਨਾਂ ਪੂਰਾ ਬਰੀਕ ਕੀਤਾ ਇਹਨਾਂ ਨੇ। ਬਰੀਕ ਕਰਨ ਤੋਂ ਬਾਅਦ ਹੀ ਜਿਹੜਾ ਇਹ ਫਿਰ ਵਰਤੋਂ ਚ ਆਉਂਦੀ ਹੈ। ਦੇਖੋ ਕਿੱਡੇ ਸੋਹਣੇ ਸੋਹਣੇ ਦੀਵੇ, ਵੱਡੇ ਦੀਵੇ ਵੀ ਬਣਾ ਰੱਖੇ ਨੇ ਸਾਰੇ। ਅੱਗੇ ਇਹ ਜਾ ਕੇ ਪੇਂਟ ਹੋਣਗੇ। ਉਹ ਦੇਖੋ ਅੱਗੇ ਭਿਉਂ ਕੇ ਰੱਖੀ ਹੋਈ ਹੈ ਇਹਨਾਂ ਨੇ ਪੂਰੀ ਜਿਹੜੀ ਇਹ ਮਿੱਟੀ ਹੈ, ਚੂਰ ਚੂਰ ਕੀਤੀ ਪਹਿਲਾਂ ਚੂਰਾ ਕਰਕੇ, ਹੁਣ ਜਿਹੜੀ ਹੈ ਇਹ ਭਿਉਂ ਕੇ ਰੱਖੀ ਹੋਈ ਹੈ। कितना टाइम हो गया भैया इसको कूटते हुए? कितना टाइम हो गया?
पूरा दिन लग जाएगा।
पूरा दिन लगेगा? पूरा चूरा करना इसको। ठीक है। तो देखो, पूरा चूर चूर कितना। ये भिगो के रखी है पीछे पीछे वाली। ਅੱਛਾ, ਫਿਰ यहाँ ਇਹ ਦੇਖੋ, ਪਹਿਲਾਂ ਪੂਰਾ ਚੂਰਾ ਕਰਨਗੇ ਇਹਨੂੰ। ਚੂਰਾ ਕਰਨ ਤੋਂ ਬਾਅਦ ਫਿਰ ਉਸ ਤਰ੍ਹਾਂ ਜਿਵੇਂ ਭਿਉਂ ਕੇ ਰੱਖੀ ਹੈ, ਇੱਦਾਂ ਭਿਉਂ ਕੇ ਰੱਖੀ ਜਾਏਗੀ। ਇਹ ਡਰਮ ਵੀ ਬਣਾਏ ਹੋਏ ਇਹਨਾਂ ਨੇ, ਡਰਮਾਂ ਦੇ ਵਿੱਚ ਵੀ ਜਿਹੜੀ ਹੈ ਇਹ ਭਿਉਂ ਕੇ ਰੱਖੀ ਜਾਊਗੀ। ਉਸ ਤੋਂ ਬਾਅਦ ਜਾ ਕੇ ਇਹ ਵਰਤੋਂ ਦੇ ਵਿੱਚ ਆਊਗੀ। ਤਾਂ ਤੁਸੀਂ ਵੇਖੋ ਕਿੰਨੀ ਮਿਹਨਤ ਹੈ ਇਹਨਾਂ ਦੀ। ਕਹਿੰਦੇ ਨੇ ਮਿਹਨਤ ਨੂੰ ਜ਼ਰੂਰ ਸਲਾਮ ਕਰਨਾ ਚਾਹੀਦਾ ਹੈ। ਇੰਨੀ ਮਿਹਨਤ ਕਰਨ ਤੋਂ ਬਾਅਦ ਹੀ ਜਿਹੜਾ ਇਹ ਜਾ ਕੇ ਇਹਨਾਂ ਦੀ ਮਿਹਨਤ ਨੂੰ ਬੂਰ ਪੈਂਦਾ। ਤੁਸੀਂ ਵੇਖੋ ਕਿੰਨਾ ਲੰਬਾ ਪ੍ਰੋਸੈਸ ਹੈ, ਮਿੱਟੀ ਲੈ ਕੇ ਆਉਣੀ, ਫਿਰ ਉਹਦਾ ਚੂਰਾ ਕਰਨਾ ਪੂਰਾ, ਉਸ ਤੋਂ ਬਾਅਦ ਭਿਉਂ ਕੇ ਰੱਖਣੀ, ਉਸ ਤੋਂ ਬਾਅਦ ਬਣਾਉਣਾ ਤੇ ਮਹਿਜ਼ 10 ਰੁਪਏ ਦੇ ਵਿੱਚ ਜਿਹੜੀ ਇਹਨਾਂ ਦੀ ਜਾ ਕੇ ਗੁੱਲਕ ਵਿਕਦੀ ਹੈ। ਤੇ ਇਹ ਦੀਵੇ ਜਿਹੜੇ ਛੋਟੇ ਛੋਟੇ, ਬਹੁਤ ਛੋਟੇ, ਮਤਲਬ ਕਿ ਰੁਪਈਆਂ ਦੇ ਹਿਸਾਬ ਨਾਲ ਵਿਕਦੇ ਨੇ। ਤੇ ਜਾ ਕੇ ਇਹਨਾਂ ਦੀ ਮਿਹਨਤ ਤੁਸੀਂ ਵੇਖੋ ਕਿੰਨਾ ਸਮਾਂ ਲੱਗਦਾ ਸੀ। ਕਹਿੰਦੇ ਆ ਕਿ 2 ਰੁਪਏ ਦਾ ਜਾਂ 5 ਰੁਪਏ ਦਾ ਜਿਹੜਾ ਦੀਵਾ ਮਿਲਦਾ, ਤਾਂ ਉਹ 2 ਰੁਪਏ ਜਾਂ 5 ਰੁਪਏ ਦੇ ਦੀਵੇ ਦੇ ਪਿੱਛੇ ਕਿੱਡੀ ਵੱਡੀ ਮਿਹਨਤ ਆ, ਕਿੱਡਾ ਵੱਡਾ ਸੰਘਰਸ਼ ਆ। ਤੁਸੀਂ ਪੂਰੀ ਕਹਾਣੀ ਅਸੀਂ ਤੁਹਾਨੂੰ ਦਿਖਾਈ ਆ। ਤਾਂ ਦੀਵਾਲੀ ਦੇ ਮੌਕੇ ਅਸੀਂ ਹਰ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਚੀਜ਼ ਅਸੀਂ ਦਿਖਾਈਏ ਤੁਹਾਨੂੰ ਕਿ ਮਿੱਟੀ ਦੇ ਦੀਵਿਆਂ ਦਾ ਬਹੁਤ ਜ਼ਿਆਦਾ ਮਹੱਤਵ ਹੁੰਦਾ। ਤਾਂ ਇਹ ਚੀਜ਼ ਅਸੀਂ ਤੁਹਾਨੂੰ ਦਿਖਾਈ ਹੈ ਕਿ ਪਤਾ ਲੱਗ ਸਕੇ ਕਿ ਆਖਰ ਮਿੱਟੀ ਦੇ ਦੀਵੇ ਜਿਹੜੇ ਨੇ ਉਹ ਕਿਵੇਂ ਬਣਦੇ ਨੇ, ਕਿੰਨੀ ਮਿਹਨਤ ਪਿੱਛੇ ਇਹਦੀ ਹੈਗੀ ਹੈ, ਕਿੰਨਾ ਸੰਘਰਸ਼ ਹੈ, ਕਿੰਨਾ ਸਮਾਂ ਲੱਗਦਾ। ਤਾਂ ਜ਼ਰੂਰ ਇਹ ਦੀਵੇ ਜਿਹੜੇ ਨੇ ਬਣਾਉਂਦੇ ਨੇ, ਜ਼ਰੂਰ ਅਸੀਂ ਦੀਵੇ ਖਰੀਦਿਆ ਕਰੀਏ, ਕਿਉਂਕਿ ਹਾਲਾਂਕਿ ਬਹੁਤ ਸਾਰੇ ਚਾਈਨਾ ਮੇਡ ਚੀਜ਼ਾਂ, ਜਿਹੜੀ ਜਗਮਗਾਹਟ ਭਰੀਆਂ ਚੀਜ਼ਾਂ ਆ ਗਈਆਂ ਨੇ ਮਾਰਕੀਟ ਦੇ ਵਿੱਚ, ਉਹ ਸਾਡਾ ਦਿਲ ਮਨ ਜ਼ਰੂਰ ਖਿੱਚਦੀਆਂ ਨੇ, ਪਰ ਜ਼ਰੂਰ ਜੋ ਸਾਡਾ ਅਸਲ ਦੀਵਿਆਂ ਦੀ ਦੀਵਾਲੀ ਕਿਹਾ ਜਾਂਦਾ, ਤਾਂ ਅਸੀਂ ਦੀਵੇ ਜ਼ਰੂਰ ਖਰੀਦੀਏ, ਇਹਨਾਂ ਤੋਂ ਖਰੀਦੀਏ ਕਿ ਬਹੁਤ ਮਿਹਨਤ ਕਰਕੇ ਬਣਾਏ ਨੇ। ਤਾਂ ਤੁਹਾਨੂੰ ਸਭ ਨੂੰ ਸਾਡੇ ਅਦਾਰੇ ਦੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਕਰੇ ਹਰ ਇੱਕ ਦੀਵਾਲੀ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਯੋਗਿੰਦਰ ਦੇ ਨਾਲ ਕਮਲਦੀਪ ਕੌਰ, ਚੰਡੀਗੜ੍ਹ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.
Make every celebration valuable. Happy Diwali.